ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। 350 ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੁਣ ਜੰਮੂ ਕਸ਼ਮੀਰ ਤੋਂ ਇੱਕ ਹੁਣ ਨਗਰ ਕੀਰਤਨ ਦੀ ਆਰੰਭਤਾ ਹੋਏਗੀ ਅਤੇ ਇਸ ਨਗਰ ਕੀਰਤਨ ਨੂੰ ਲੈ ਕੇ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਹਿੰਦੂ ਸਮਾਜ ਦੇ ਆਗੂਆਂ ਦੇ ਨਾਲ ਇਕਾਗਰਤਾ ਕੀਤੀ ਗਈ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦੀ 350 ਸਾਲਾ ਸ਼ਤਾਬਦੀ ਸ਼ਹੀਦੀ ਗੁਰਪੁਰਬ ਆਪਾਂ ਸਾਰੇ ਮਨਾਉਣ ਜਾ ਰਹੇ ਹਾਂ, ਤੇ ਸਾਰਿਆਂ ਦਾ ਹੀ ਇਹ ਚਾਹਣਾ ਸੀ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਪਾਸ ਇਸ ਧਰਤੀ ਤੋਂ ਜਿਹੜੀ ਪੁਕਾਰ ਲੈ ਕੇ ਗਏ, ਉਹਨਾਂ ਦੇ ਵਿੱਚ ਸਰਮੌਰ ਪੰਡਤ ਕਿਰਪਾ ਰਾਮ ਜੀ, ਉਹਨਾਂ ਦੇ ਨਾਲ ਸਾਰਾ ਹੀ ਸਮਾਜ, ਹਿੰਦੂ ਸਮਾਜ ਸਾਰਾ ਗਿਆ ਤੇ ਸਤਿਗੁਰਾਂ ਦੇ ਚਰਨਾਂ 'ਚ ਜਾ ਕੇ ਅਰਦਾਸ ਕੀਤੀ ਤੇ ਸਤਿਗੁਰੂ ਜੀ ਨੇ ਕਿਹਾ ਕਿ ਜਾ ਕੇ ਕਹੋ ਔਰੰਗਜ਼ੇਬ ਨੂੰ ਕਿ ਜੇ ਸਿੱਖਾਂ ਦੇ ਨੌਵੇਂ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਤੁਸੀਂ ਮੁਸਲਮਾਨ ਬਣਾ ਦਿਓਗੇ ਤਾਂ ਅਸੀਂ ਸਾਰੇ ਆਪਣੇ ਆਪ ਇਹ ਧਰਮ ਜਿਹੜਾ ਆ ਉਹ ਗ੍ਰਹਿਣ ਕਰ ਲਾਂਗੇ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਧਰਮ ਦੀ ਆਜ਼ਾਦੀ ਲਈ ਇਹ ਵੱਡਾ ਆਪਣਾ ਸਤਿਗੁਰੂ ਜੀ ਨੇ ਬਲੀਦਾਨ ਦਿੱਤਾ ਤੇ ਸਾਡੀ ਸਾਰਿਆਂ ਦੀ ਚਾਹਨਾ ਸੀ ਕਿ ਮਟਨ ਤੋਂ, ਉਸ ਪਵਿੱਤਰ ਧਰਤੀ ਤੋਂ, ਪੰਡਤ ਕਿਰਪਾ ਰਾਮ ਜੀ ਦੀ ਧਰਤੀ ਤੋਂ ਸਾਰਾ ਹੀ ਸਮਾਜ, ਜਿਹਦੇ ਵਿੱਚ ਸਿੱਖ ਧਰਮ ਵੀ, ਜਿਹਦੇ ਵਿੱਚ ਹਿੰਦੂ ਧਰਮ ਵੀ, ਜਿਹਦੇ ਵਿੱਚ ਦੂਸਰੇ ਵੀ ਸਾਰੇ ਧਰਮ ਇਕੱਠੇ ਹੋ ਕੇ ਆਪਾਂ ਮਹਾਨ ਨਗਰ ਕੀਰਤਨ ਜਿਹੜਾ ਆ ਉਹ ਪ੍ਰਾਰੰਭ ਕਰੀਏ। ਤੇ ਜਿਹੜੀ ਮੈਨੂੰ ਖੁਸ਼ੀ ਆ ਕਿ ਅੱਜ ਸਾਰਾ ਹੀ ਹਿੰਦੂ ਭਾਈਚਾਰਾ ਬਹੁਤੇ ਜੋਸ਼ ਖਰੋਸ਼ ਦੇ ਨਾਲ, ਤੇ ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਜਿਹੜਾ 15 ਤਰੀਕ ਨੂੰ ਉੱਥੇ ਮਟਨ ਤੋਂ ਪ੍ਰਾਰੰਭ ਹੋਣਾ ਮਹਾਨ ਨਗਰ ਕੀਰਤਨ, ਉੱਥੇ ਵੀ ਸ਼ਮੂਲੀਅਤ ਕਰਾਂਗੇ ਤੇ ਰਾਸਤੇ ਵਿੱਚ ਵੀ ਨਾਲ ਜਿੱਥੇ ਪੜਾਅ ਦਰ ਪੜਾਅ ਵਿਸ਼ਰਾਮ ਦਾ ਸਮਾਂ, ਉੱਥੇ ਵੀ ਆਪਣੇ ਇਹ ਸਾਰੇ ਪੜਾਅ ਰੱਖਣਗੇ। ਸੋ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਇਹਨਾਂ ਦਾ ਕਿ ਜਿਹੜੀ ਸਾਂਝ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ, ਇਹੋ ਹੀ ਸਾਡਾ ਲਕਸ਼ ਲੈ ਕੇ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਜਿਹੜਾ ਸ਼ਹੀਦੀ ਗੁਰਪੁਰਬ ਮਨਾਉਣ ਲਈ ਜਾ ਰਹੇ ਸੀ। ਦੂਸਰਾ ਜਿਹੜਾ ਧੋਬੜੀ ਸਾਹਿਬ ਤੋਂ ਮਹਾਨ ਨਗਰ ਕੀਰਤਨ ਪ੍ਰਾਰੰਭ ਹੋਇਆ, ਉਹ ਵੀ ਸਾਰੀਆਂ 24 ਸਟੇਟਾਂ ਦੇ ਵਿੱਚੋਂ ਹੋ ਕੇ ਆਇਆ ਤੇ 24 ਸਟੇਟਾਂ 'ਚ ਜਿੰਨਾ ਹਿੰਦੂ ਭਾਈਚਾਰੇ ਨੇ ਉੱਥੇ ਸਨਮਾਨ ਦਿੱਤਾ, ਇਹ ਵੀ ਇੱਕ ਵਿਲੱਖਣ ਪੱਖ ਸੀ। ਤੇ ਮੈਂ ਫੇਰ ਦੁਬਾਰਾ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਸ ਦਿਨ 15 ਨੂੰ ਮਟਨ ਦੇ ਨਾਲ ਸਾਡਾ ਸਹਿਯੋਗ, ਉੱਥੋਂ ਵੀ ਅਰਦਾਸ ਸ਼ਾਮਲ ਹੋਣਗੇ ਤੇ ਪੜਾਅ ਦਰ ਪੜਾਅ ਇਹ ਸਾਰਾ ਇੰਤਜ਼ਾਮ ਦੇ ਵਿੱਚ ਵੀ, ਇਹ ਇੰਤਜ਼ਾਮ ਸਾਡਾ ਨਹੀਂ, ਇਹਨਾਂ ਦਾ ਹੀ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਦੇ ਨਾਲ ਮੈਂ ਬੇਨਤੀ ਵੀ ਕੀਤੀ ਆ ਕਿ 23, 24, 25 3 ਦਿਨ ਸਾਡੇ ਵੱਡੇ ਸਮਾਗਮ ਆ, ਯਤਨ ਕਰਿਓ ਜੇ 25 ਨੂੰ ਉੱਥੇ ਪਹੁੰਚ ਜਾਓ ਤੇ ਉਹ ਇੱਕ ਸਾਡੇ ਲਈ ਹੋਰ ਵਧੀਆ ਕਾਰਜ ਹੋ ਜਾਊਗਾ। ਸੋ ਸਾਰਿਆਂ ਦਾ ਮੈਂ ਉਚੇਚੇ ਤੌਰ ਤੇ ਆਪਣੇ ਵੀਰ ਰਜੇਸ਼ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਥੋੜ੍ਹੇ ਜਿਹਾ ਸੱਦੇ ਦੇ ਉੱਤੇ ਅੱਜ ਸਾਰੇ ਇਕੱਤਰ ਹੋਏ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਬੀਜੇਪੀ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਦੇਖਿਆ ਕਿ ਅੱਜ ਕਿਸ ਤਰ੍ਹਾਂ ਕੇਂਦਰ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਸਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਜਿਹੜੀਆਂ ਗ੍ਰੈਜੂਏਸ਼ਨ ਦੇ ਅੰਦਰ, ਪੋਸਟ ਗ੍ਰੈਜੂਏਸ਼ਨ ਦੇ ਅੰਦਰ ਐਡਮਿਸ਼ਨ ਲੈ ਕੇ ਪੜ੍ਹਨ ਆਈਆਂ ਸੀ, ਕਿਵੇਂ ਉੱਥੇ ਦਹਿਸ਼ਤ ਦਾ ਮਾਹੌਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਬਣਾਇਆ। ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਸਿਰੇ ਤੋਂ ਨਫ਼ਰਤ ਕਰਦੀ ਆ, ਪੰਜਾਬੀਆਂ ਨੂੰ ਨਫ਼ਰਤ ਕਰਦੀ ਆ। ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ, ਪੰਜਾਬ, ਪੰਜਾਬੀਅਤ ਡਟ ਕੇ ਉਹਨਾਂ ਤਿੰਨੇ ਕਾਲੇ ਕਾਨੂੰਨਾਂ ਦੇ ਖਿਲਾਫ ਲੜਾਈ ਲੜੀ ਔਰ ਦੇਸ਼ ਦੀ ਕੇਂਦਰ ਸਰਕਾਰ ਨੂੰ, ਮੋਦੀ ਸਾਹਿਬ ਨੂੰ ਝੁਕਣਾ ਪਿਆ ਔਰ ਤਿੰਨੇ ਕਾਲੇ ਕਾਨੂੰਨ, ਤਿੰਨੇ ਬਲੈਕ ਲਾਅ ਜਿਹੜੇ ਸੀ ਉਹ ਵਿਡਰਾ ਹੋਏ। ਇਹ ਦੇਸ਼ ਜਾਣਦਾ, ਇਹ ਗਵਾਹੀ ਆ ਪੰਜਾਬ ਦੇ ਲੋਕਾਂ ਦੀ, ਇਹ ਸਬੂਤ ਨੇ ਕਿ ਪੰਜਾਬ ਨੇ ਜਦੋਂ ਵੀ ਕਿਸੇ ਹਮਲਾਵਰ ਨੇ ਪੰਜਾਬ ਤੇ ਹਮਲਾ ਕੀਤਾ ਤਾਂ ਪੰਜਾਬ ਨੇ ਮੂੰਹ ਤੋੜ ਜਵਾਬ ਦਿੱਤਾ। ਸਿਕੰਦਰ, ਜਿਵੇਂ ਹਿਸਟਰੀ 'ਚ ਜਾਵਾਂ, ਸਿਕੰਦਰ ਪੂਰੀ ਦੁਨੀਆ ਨੂੰ ਜਿੱਤਦਾ ਜਿੱਤਦਾ ਜਦੋਂ ਪੰਜਾਬ ਦੀ ਹੱਦ ਤੇ ਆਇਆ ਤਾਂ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਔਰ ਸਿਕੰਦਰ ਨੂੰ ਠੋਕ ਕੇ ਰੱਖ ਦਿੱਤਾ ਔਰ ਸਿਕੰਦਰ ਨੂੰ ਵਾਪਸ ਜਾਣਾ ਪਿਆ, ਮੂੰਹ ਦੀ ਖਾਣੀ ਪਈ। ਪੰਜਾਬੀਆਂ ਨੇ ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ। ਪੰਜਾਬੀਆਂ ਨੇ ਹਮੇਸ਼ਾ ਹੀ ਜਿੱਥੇ ਕਿਤੇ ਅਨਿਆਂ ਹੁੰਦਾਗਾ, ਜਿੱਥੇ ਕਿਤੇ ਇਹਨਾਂ ਧੱਕਾ ਹੁੰਦਾਗਾ, ਉਹਨਾਂ ਲੋਕਾਂ ਦਾ ਹਮੇਸ਼ਾ ਸਾਥ ਦਿੱਤਾਗਾ।
ਪੰਜਾਬ ਦੇ ਲੋਕਾਂ ਨੇ ਜਦੋਂ ਕਦੇ ਵੀ ਦੇਸ਼ ਦੇ ਕਿਸੇ ਸੂਬੇ ਤੇ ਭੀੜ ਪਈ, ਚਾਹੇ ਗੁਜਰਾਤ ਦੇ ਵਿੱਚ ਵੀ ਜਿਹੜਾ ਉਥੇ ਹੜ੍ਹ ਆਏ ਸੀ, ਗੁਜਰਾਤ ਦੇ ਅੰਦਰ ਵੀ ਜਿਹੜਾ ਜਦੋਂ ਆਫਤ, ਕੁਦਰਤੀ ਆਫਤ ਆਈ ਸੀ, ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਜਾ ਕੇ ਮਦਦ ਕੀਤੀ ਸੀ। ਜਦੋਂ ਭੁਚਾਲ ਆਇਆ ਸੀ ਗੁਜਰਾਤ ਦੇ ਅੰਦਰ, ਜਦੋਂ ਅਰਥਕੁਏਕ ਆਇਆ ਸੀ ਭੁਚਾਲ, ਸੌਰੀ, ਗੁਜਰਾਤ ਦੇ ਅੰਦਰ। ਮੇਰਾ ਕਹਿਣ ਦਾ ਭਾਵ ਤੁਰਕੀ ਤੋਂ ਲੈ ਕੇ ਕਿਸੇ ਵੀ ਸੂਬੇ ਚਲੇ ਜਾਈਏ, ਪੰਜਾਬ ਦੇ ਲੋਕ ਹਮੇਸ਼ਾ ਹੀ ਜਿਹੜਾ ਜਿਹੜਾ ਬਿਪਤਾ 'ਚ ਹੁੰਦਾਗਾ, ਜਿਹੜਾ ਕਿਸੇ ਮੁਸੀਬਤ 'ਚ ਹੁੰਦਾਗਾ, ਉਹਦਾ ਸਾਥ ਦਿੰਦਾਗਾ। ਪਰ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ। ਪੰਜਾਬ ਤੇ ਪੰਜਾਬੀਅਤ ਦੀ ਅਣਖ ਨੂੰ ਬਾਰ-ਬਾਰ ਵੰਗਾਰ ਰਹੀ ਆ। ਬਾਰ-ਬਾਰ ਪੰਜਾਬ ਨੂੰ ਚੈੱਕ ਕੀਤਾ ਜਾ ਰਿਹਾ, ਬਾਰ-ਬਾਰ ਪੰਜਾਬ ਦੇ ਲੋਕਾਂ ਤੇ ਹਮਲਾ ਕੀਤਾ ਜਾ ਰਿਹਾ। ਤਿੰਨ ਕਾਲੇ ਕਾਨੂੰਨ ਬਣਾਏ, ਉਸ ਤੋਂ ਬਾਅਦ ਫੇਰ ਚੰਡੀਗੜ੍ਹ ਯੂਨੀਵਰਸਿਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਸ ਸਮੇਂ ਸਾਰਿਆਂ ਨੇ ਇਕੱਠੇ ਹੋ ਕੇ ਬਚਾਇਆ। ਫਿਰ ਪੰਜਾਬ ਜਾਣਦਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰਾਹੀਂ ਕਿਸ ਤਰ੍ਹਾਂ ਉੱਥੇ ਕਬਜ਼ਾ ਕਰਨ ਦੀ, ਪੰਜਾਬ ਦੇ ਪਾਣੀਆਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਨੇ ਕੀਤੀ। ਲਗਾਤਾਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਅੰਦਰ ਅਸ਼ਾਂਤੀ ਫੈਲਾਉਣਾ ਚਾਹੁੰਦੀ ਆ। ਪੰਜਾਬ ਦੇ ਅੰਦਰ ਇੱਕ ਵਾਰ ਫੇਰ ਖੂਨੀ ਖੇਲ ਖੇਡਣਾ ਚਾਹੁੰਦੀ ਆ। ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਕਿ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਇਆ ਜਾਵੇ, ਪੰਜਾਬ ਦੇ ਲੋਕਾਂ ਨੂੰ ਭੜਕਾਇਆ ਜਾਵੇ, ਇੱਥੇ ਲੋਕਾਂ ਦੇ ਵਿੱਚ ਹਾਲਾਤ ਜਿਹੜੇ ਨੇ ਮਾੜੇ ਪੈਦਾ ਕੀਤੇ ਜਾਣ। ਪਰ ਮੈਂ ਜਾਣਦਾ ਪੰਜਾਬੀਆਂ ਨੇ ਹਮੇਸ਼ਾ ਸ਼ਾਂਤੀ ਦਾ ਸਾਥ ਦਿੱਤਾ ਗਿਆ। ਪੰਜਾਬ ਦੇ ਅੰਦਰ ਨਫ਼ਰਤ ਦੇ ਬੀਜ ਜਿਹੜੇ ਭਾਰਤੀ ਜਨਤਾ ਪਾਰਟੀ ਬੀਜਣਾ ਚਾਹੁੰਦੀ ਆ, ਉਹ ਨਹੀਂ ਉੱਗ ਸਕਦੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਜੇ ਦੇਸ਼ ਦੇ ਲਈ ਜਦੋਂ ਦੇਸ਼ ਆਜ਼ਾਦ ਹੋਇਆ, ਜੇ ਸਾਰੀਆਂ ਕੁਰਬਾਨੀਆਂ ਦੀ ਗੱਲ ਕਰੀਏ, ਜੇ ਸਾਰੀਆਂ ਸ਼ਹਾਦਤਾਂ ਦੀ ਗੱਲ ਕਰੀਏ, ਤਾਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਦੇ ਹਿੱਸੇ ਆਉਂਦੀਆਂ ਨੇ, ਸਾਡੇ ਬਜ਼ੁਰਗਾਂ ਦੇ ਹਿੱਸੇ ਆਉਂਦੀਆਂ ਨੇ, ਜਿਨ੍ਹਾਂ ਨੇ ਦੇਸ਼ ਦੇ ਲਈ, ਆਜ਼ਾਦੀ ਲਈ ਡਟ ਕੇ ਖੜੇ, ਅੰਗਰੇਜ਼ਾਂ ਨਾਲ ਲੜੇ, ਪਾਕਿਸਤਾਨ ਨਾਲ ਲੜੇ, ਚਾਈਨਾ ਨਾਲ ਲੜੇ। ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਸਾਡੇ ਦਾ ਵਿਰੋਧ ਕਮਾ ਰਹੀ ਹੈ।
ਕੈਬਨਿਟ ਮੰਤਰੀ ਹਰਜੋਤ ਬੈਂਸ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਸਫਾਈ ਦੇ ਮੁਹਿੰਮ ਦੇ ਸ਼ੁਰੂਆਤ ਦੇ ਮੌਕੇ ਪਹੁੰਚੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਸਫਾਈ ਮੁਹਿੰਮ ਦੀ ਸ਼ੁਰੂਆਤ ਦੇ ਮੌਕੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਅੱਜ ਸਾਡੀ ਸਾਰੀ ਟੀਮ ਵੱਲੋਂ, ਸਾਡੇ ਸਾਰੇ ਐਮਸੀ ਸਾਹਿਬਾਨ ਵੱਲੋਂ, ਸਾਡੇ ਪ੍ਰਧਾਨ ਸਾਹਿਬ ਨਗਰ ਕੌਂਸਲ ਦੇ ਅਨੰਦਪੁਰ ਸਾਹਿਬ ਦੇ ਵਿੱਚ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਹੈ। ਰੋਜ਼ਾਨਾ ਸਵੇਰੇ 30 ਤਰੀਕ ਤੱਕ 7 ਵਜੇ ਅਸੀਂ ਸਾਰੇ ਆਪ ਸੜਕਾਂ ਤੇ ਉਤਰਾਂਗੇ। ਮੈਂ ਖੁਦ ਵੀ ਉਹਦੇ 'ਚ ਇਨਕਲੂਡ ਹਾਂ। ਰੋਜ਼ ਸਵੇਰੇ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ। ਅਸੀਂ ਰੋਜ਼ਾਨਾ ਆਪਣੇ ਦਿਨ ਦੀ ਸਾਡੇ ਐਮਸੀ ਸਾਹਿਬਾਨ ਸਾਰੇ ਜਿਹੜੇ ਲੋਕਲ ਵਾਸੀ ਉਹਨਾਂ ਲੱਗ ਕੇ ਆਪ ਲੱਗਾਂਗੇ ਤੇ ਆਪ ਸਭ ਨੂੰ ਇਹ ਬੇਨਤੀ ਹੈ ਕਿ ਆਓ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਓ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋ, ਸਜਦਾ ਕਰੋ ਤੇ ਅਸੀਂ ਆਪਣੇ ਆਪ ਨੂੰ ਬੜਾ ਵਡਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਸੇਵਾ ਮਿਲੀ ਹੈ ਤੇ ਰੋਜ਼ਾਨਾ ਆਪ ਤੇ ਆਪ ਸਭ ਨੂੰ ਇਹ ਬੇਨਤੀ ਹੈ ਕਿ ਆਓ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਓ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋ, ਸਜਦਾ ਕਰੋ ਤੇ ਅਸੀਂ ਆਪਣੇ ਆਪ ਨੂੰ ਬੜਾ ਵਡਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਸੇਵਾ ਮਿਲੀ ਹੈ।
ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਪੰਜਾਬ ਭਵਨ ਚੰਡੀਗੜ੍ਹ ਵਿਖੇ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਹੁਣ ਬਿਜਲੀ ਨੂੰ ਲੈ ਕੇ ਵੱਡੇ ਜਿਹੜੇ ਫੈਸਲੇ ਨੇ ਉਹ ਲਿੱਤੇ ਗਏ ਅਤੇ ਹੁਣ ਪੰਜਾਬੀਆਂ ਵਾਸਤੇ ਇੱਕ ਖੁਸ਼ੀ ਦੀ ਜਿਹੜੀ ਲਹਿਰ ਹੈ ਹੁਣ ਪੰਜਾਬੀਆਂ ਦੇ ਵਿੱਚ ਦੇਖਣ ਨੂੰ ਮਿਲੇਗੀ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਬਈ ਚੰਗੇ ਕੰਟਰੈਕਟਰਾਂ ਤੋਂ ਕੰਮ ਕਰਾ ਲਓ। ਅਸੀਂ ਸਹੂਲਤ ਜ਼ਰੂਰ ਦੇ ਰਹੇ ਹਾਂ ਵੀ ਤੁਸੀਂ ਤੰਗ ਨਾ ਹੋ, ਪਰ ਕੰਟਰੈਕਟਰ ਚੰਗੇ ਤੋਂ ਕੰਮ ਕਰਾ ਲਓ, ਕਿਉਂਕਿ ਬਿਜਲੀ ਦਾ ਕੰਮ ਹੈ। ਔਰ ਇਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ। ਇਹ ਬੜਾ ਵੱਡਾ ਅਸੀਂ ਉਪਰਾਲਾ ਕੀਤਾ। ਇਹਦੇ ਨਾਲ ਕੋਈ 70-75% ਜਿਹੜੇ ਲੋਕੀ ਅਪਲਾਈ ਕਰਦੇ ਆ ਉਹ ਕਵਰ ਹੋ ਜਾਣਗੇ, ਜਿਨ੍ਹਾਂ ਨੂੰ ਟੈਸਟ ਰਿਪੋਰਟ ਦੀ ਲੋੜ ਨਹੀਂ ਪਏਗੀ। 100 ਕਿਲੋਵਾਟ ਤੋਂ ਉੱਪਰ ਵੀ ਸਿਰਫ ਚੀਫ ਇਲੈਕਟ੍ਰੀਕਲ ਇੰਸਪੈਕਟਰ ਦੀ ਜਿਹੜੀ ਜ਼ਰੂਰੀ ਹੈ ਵੀ ਟਰਾਂਸਫਾਰਮਰ ਠੀਕ ਲੱਗਿਆ, ਇੰਸਪੈਕਸ਼ਨ ਉਹ ਹੋਏਗੀ। ਹੋਰ ਉੱਥੇ ਵੀ ਟੈਸਟ ਰਿਪੋਰਟ ਜੇ ਤੁਸੀਂ ਲਿੱਤੀ ਹੈ, ਤੁਸੀਂ ਆਪਣੇ ਕੋਲ ਰੱਖ ਲਓ, ਜੇ ਚੀਫ ਇਲੈਕਟ੍ਰੀਕਲ ਇੰਸਪੈਕਟਰ ਮੰਗ ਰਿਹਾ ਦੇ ਦਿਓ, ਔਰ ਉਹਦੀ ਆਪਣੀ ਇੰਸਪੈਕਸ਼ਨ। ਇਹ ਪਹਿਲਾ ਸਟੈਪ ਹੈ ਜਿਹੜਾ ਕਿ ਅਸੀਂ ਲੈ ਰਹੇ ਹਾਂ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਸੀ ਕਿ ਜੀ ਜਦੋਂ ਅਸੀਂ ਕਨੈਕਸ਼ਨ ਲੈਣ ਜਾਂਦੇ ਹਾਂ ਸਾਨੂੰ ਬਹੁਤ ਤੰਗ ਹੋਣਾ ਪੈਂਦਾ, ਕਦੀ ਇਹ ਕਾਗਜ਼ ਮੰਗ ਲੈਂਦੇ, ਫਿਰ ਜਦੋਂ ਟੈਸਟ ਰਿਪੋਰਟ ਦਿੰਦੇ ਫਿਰ ਉਹ ਚੈੱਕ ਕਰਨ ਲੱਗ ਪੈਂਦੇ, ਇੱਕ ਵੀ ਟਿਊਬ ਇੱਧਰ ਉੱਧਰ ਹੋ ਜਾਵੇ ਫਿਰ ਉਹ ਕਹਿੰਦੇ ਨਹੀਂ ਜੀ ਦੁਬਾਰਾ ਕਰੋ। ਸੋ ਇਹ ਬੜੀ ਸਹੂਲਤ ਹੋ ਜਾਏਗੀ ਸਾਰੇ ਲੋਕਾਂ ਨੂੰ। ਅੱਗੇ ਵੀ ਅਸੀਂ ਬੜੇ ਉਪਰਾਲੇ ਕਰਾਂਗੇ ਤਾਂ ਕਿ ਜਲਦੀ ਤੋਂ ਜਲਦੀ ਕਨੈਕਸ਼ਨ ਰਿਲੀਜ਼ ਲੋਕਾਂ ਦੇ ਹੋ ਜਾਇਆ ਕਰਨ। ਉਹ ਇੱਕ ਇੱਕ ਕਰਕੇ ਗਰਗ ਸਾਹਿਬ ਨੇ ਹੁਣੇ ਜੁਆਇਨ ਕੀਤਾ ਤੇ ਇਹ ਬੜੇ ਐਕਟਿਵਲੀ ਇਹਨਾਂ ਨੇ 3-4 ਦਿਨਾਂ 'ਚ ਹੀ ਆਹ ਜਿਹੜਾ ਫੈਸਲਾ ਹੈਗਾ ਲੈ ਲਿਆ ਤੇ ਮਤਲਬ ਕਿ ਜੋ ਵੀ ਇਹਨਾਂ ਨੇ ਕਰਨਾ ਸੀ ਫਾਰਮੈਲਿਟੀਆਂ ਪੂਰੀਆਂ ਹੋ ਕੇ ਫੈਸਲਾ ਹੋ ਗਿਆ। ਅੱਗੇ ਵੀ ਅਸੀਂ 2-4 ਚੀਜ਼ਾਂ ਹੋਰ ਲਿਆ ਰਹੇ ਹਾਂ ਵੀ ਘੱਟੋ ਘੱਟ ਕਾਗਜ਼ ਪੱਤਰ ਲੋਕਾਂ ਨੂੰ ਦੇਣੇ ਪੈਣ। ਆਉਣ ਵਾਲੇ ਟਾਈਮ 'ਚ ਤੁਹਾਨੂੰ ਦੱਸ ਦਾਂਗੇ ਔਰ ਕਨੈਕਸ਼ਨ ਲੈਣਾ ਇੰਨਾ ਸੌਖਾ ਹੋ ਜਾਏਗਾ, ਅਸੀਂ ਇਹਨੂੰ ਟਾਈਮ ਬਾਉਂਡ ਕਰ ਦਾਂਗੇ ਤਾਂ ਕਿ 5-7 ਦਿਨਾਂ ਵਿੱਚ ਲੋਕਾਂ ਨੂੰ ਕਨੈਕਸ਼ਨ ਰਿਲੀਜ਼ ਹੋ ਜਾਇਆ ਕਰਨ। ਇੱਕ ਬਿਜਲੀ ਬੋਰਡ ਦਾ ਹੋਰ ਅਸੀਂ ਵੱਡਾ ਫੈਸਲਾ ਕਰਦੇ ਹਾਂ ਤੁਹਾਨੂੰ, ਜਿਹੜਾ ਕਿ ਅਸੀਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਿਹੜਾ ਬਿਜਲੀ ਬੋਰਡ ਨੇ ਕਾਫੀ ਪਿੱਛੇ ਵੀ ਉਪਰਾਲੇ ਕੀਤੇ ਤਾਂ ਕਿ ਜਿਹੜੀ ਬਿਜਲੀ ਦੀ ਕੋਈ ਵੀ ਕਮੀ ਨਾ ਰਵੇ ਔਰ ਜਿਹੜੇ ਫਾਲਟ ਆ ਉਹ ਵੀ ਘੱਟ ਪੈਣ। ਪਿੱਛੇ ਤੁਹਾਨੂੰ ਪਤਾ ਹੀ ਹੈ, ਜਲੰਧਰ 'ਚ ਅਸੀਂ ਇਵੈਂਟ ਕੀਤਾ ਜਿਹਦੇ 'ਚ 5000 ਕਰੋੜ ਦੀ ਅਸੀਂ ਅਪਗ੍ਰੇਡੇਸ਼ਨ ਕਰ ਰਹੇ ਹਾਂ ਟਰਾਂਸਮਿਸ਼ਨ ਸਿਸਟਮ ਦੀ। ਔਰ ਇਹ 2-4 ਦਿਨ ਪਹਿਲਾਂ ਅੰਮ੍ਰਿਤਸਰ ਇੱਕ ਇਵੈਂਟ ਹੋਇਆ ਜਿੱਥੇ 2200 ਨਿਯੁਕਤੀ ਪੱਤਰ ਵੰਡੇ ਗਏ, ਜਿਹਦੇ 'ਚ LM ਵੀ ਹੈ ਤੇ ਹੋਰ EMPLOYEES ਹੈਗੇ ਆ। ਹੁਣ ਉਸ ਤੋਂ ਇਲਾਵਾ ਅਸੀਂ 2300, ਸੌਰੀ, 2600 ਹੈਗੇ, ਕਿਉਂਕਿ ਦੋ ਕੰਪਨੀਆਂ ਸਾਡੀਆਂ PSPCL ਤੇ PSTCL, 2600 ਬੱਚਾ ਅਸੀਂ ਐਜ਼ ਅਪਰੈਂਟਿਸਸ ਰੱਖ ਰਹੇ ਹਾਂ, ਇੰਟਰਨਸ ਰੱਖ ਰਹੇ ਹਾਂ, ਤਾਂ ਕਿ ਉਹਨਾਂ ਨੂੰ 1 ਸਾਲ ਦੀ ਟ੍ਰੇਨਿੰਗ ਦਿੱਤੀ ਜਾਵੇ ਬਿਜਲੀ ਬੋਰਡ 'ਤੇ। ਉਹ ਟ੍ਰੇਨਿੰਗ ਦੇ ਦੌਰਾਨ ਵੀ ਅਸੀਂ ਉਹਨਾਂ ਨੂੰ ਪੈਸੇ ਦੇਵਾਂਗੇ, 7700 ਰੁਪਏ ਮਹੀਨੇ ਦੇ ਦੇਵਾਂਗੇ। ਔਰ ਜਦੋਂ ਉਹ ਟ੍ਰੇਨ ਹੋ ਜਾਣਗੇ, ਉਹ ਕਿਤੇ ਵੀ ਕੰਮ ਕਰਨ, ਚਾਹੇ ਪ੍ਰਾਈਵੇਟ ਅਦਾਰੇ 'ਚ ਕਰਨ, ਚਾਹੇ ਸਰਕਾਰੀ ਅਦਾਰੇ 'ਚ ਕਰਨ, ਪਰ ਉਹਨਾਂ ਦੀ ਇੰਨੀ ਟ੍ਰੇਨਿੰਗ ਵਧੀਆ ਹੋ ਜਾਏਗੀ, ਸਾਡਾ ਸਰਟੀਫਿਕੇਟ ਉਹਨਾਂ ਨੂੰ ਮਿਲੇਗਾ ਔਰ ਉਹ ਇੱਕ ਤਰ੍ਹਾਂ ਸਕਿੱਲ ਸਮਝ ਲਓ ਕਿ PSPCL skill ਦਾ ਕੰਮ ਕਰ ਰਹੀ। ਜ਼ਿਆਦਾ ਇਹੀ ਹੈ ਜੀ, ਜ਼ਿਆਦਾ ਇਹੀ ਹੈ, LM ਹੋ ਗਏ, ਮਤਲਬ ਜਿਹੜੇ ਫਾਲਟ ਰਿਲੇਟਡ ਹੈ, ਮੀਟਰ ਲਗਾਣੇ, ਹੋਰ ਕਰਨੇ, ਇਹੀ ਹੈਗੇ ਜੀ, ਜ਼ਿਆਦਾ ਇਹੀ ਕੰਮ ਹੈ। ਬਟ ਕੰਮ ਸਾਰੇ ਸਿਖਾਵਾਂਗੇ ਇੱਕ ਸਾਲ ਵਿੱਚ, ਉਹ ਸਿੱਖ ਜਾਣਗੇ ਸਾਰਾ। ਇੱਕ ਇਹ ਅਸੀਂ ਕਰ ਰਹੇ ਹਾਂ ਤੇ ਇਹਦੇ ਬਾਰੇ ਹੀ ਇਹ ਪ੍ਰੈਸ ਕਾਨਫਰੰਸ ਸੀ। ਤੁਹਾਡੇ ਕਿਸੇ ਦੇ ਵੀ ਕੋਈ ਸਵਾਲ ਹੈ, ਮੈਨੂੰ ਦੱਸੋ, ਮੈਂ ਜਵਾਬ ਦਊਂਗਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।